ਕੰਧ ਸਾਂਝੀ ਹੋਵੇ, ਕੋਈ ਲੋੜਵੰਦ ਪਰਿਵਾਰ ਹੋਵੇ, ਕਿਸੇ ਦਾ ਬੱਚਾ ਪੜ੍ਹਾ ਦਿਓ, ਕਿਸੇ ਨੂੰ ਬਸਤਰ ਲੈ ਦਿਓ, ਕਿਸੇ ਨੂੰ ਲੰਗਰ ਲੈ ਦਿਓ, ਕਿਸੇ ਨੂੰ ਰਾਸ਼ਨ ਪਾਣੀ ਲੈ ਦਿਓ। ਸਾਧ ਸੰਗਤ, ਆਪਾਂ ਵੇਖਦੇ ਹਾਂ ਨਾ, ਜਿੱਥੇ ਸਰਕਾਰਾਂ ਫੇਲ ਹੋ ਗਈਆਂ, ਉੱਥੇ ਗੁਰੂ ਨਾਨਕ ਪਾਤਸ਼ਾਹ ਦੇ ਸਿੱਖਾਂ ਨੇ ਸ਼੍ਰੀਮਾਨ ਸੰਤ ਬਾਬਾ ਲੱਖਾ ਸਿੰਘ ਜੀ ਕੋਟੇ ਵਾਲੇ, ਸੰਤ ਬਾਬਾ ਬਲਵਿੰਦਰ ਸਿੰਘ ਜੀ ਕੋਟੇ ਵਾਲੇ, ਤਿੰਨਾਂ ਤੋਂ ਵਰਸਾਏ ਜਥਾਦਾਰ ਬਾਬਾ ਕੁਲਵਿੰਦਰ ਸਿੰਘ ਜੀ, ਜਿਨ੍ਹਾਂ ਨੇ ਹੜ੍ਹ ਪੀੜਤਾਂ ਵਾਸਤੇ, ਉਹਨਾਂ ਨੂੰ ਉਪਜਾਊ ਕਰਨ ਵਾਸਤੇ, ਜ਼ਮੀਨਾਂ ਉਪਜਾਊ ਕਰਨ ਵਾਸਤੇ ਤੇਲ ਦੀ ਸੇਵਾ, ਬੀਜ ਦੀ ਸੇਵਾ, ਰਾਸ਼ਨ ਦੀ ਸੇਵਾ, ਹੋਰ ਵੀ ਜਿਹੜੀ ਲੋੜ ਦੀ ਸੇਵਾ ਪਈ ਹੈ, ਉਹ ਸਾਧ ਸੰਗਤ ਸੇਵਾ ਪਹੁੰਚਾਈ। ਐਵੇਂ ਨਹੀਂ ਕਹਿੰਦੇ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇਹ ਪੈਸੇ ਤੁਸੀਂ ਕਿਸੇ ਲੋੜਵੰਦ ਨੂੰ ਦੇ ਦਿਓ, ਜਦੋਂ ਤੁਹਾਡੀ ਕਮਾਈ 'ਚ ਬਰਕਤ ਪੈ ਗਈ। ਸਾਧ ਸੰਗਤ, ਇਹ ਸੀ ਸੱਚਾ ਸੌਦਾ। ਸੱਚਾ ਸੌਦਾ ਇਹ ਨਹੀਂ ਕਿ ਲੰਗਰ ਲਾਤਾ, ਵਿਹਲੜਾਂ ਨੂੰ ਲੰਗਰ ਛਕਾਤਾ। ਸਾਧ ਸੰਗਤ, ਆਪਾਂ ਕਦੀ ਵੀ ਕਿਸੇ ਨੂੰ ਨਹੀਂ ਡੱਕਦੇ। ਗੁਰੂ ਨਾਨਕ ਦਾ ਘਰ ਆ, ਇੱਥੇ ਕੋਈ ਆਵੇ, ਕਦੀ ਲੰਗਰ 'ਚ ਬੈਠਣ ਤੋਂ ਆਪਾਂ ਕਿਸੇ ਨੂੰ ਪੁੱਛਦੇ ਆ ਵੀ ਤੇਰੀ ਜਾਤ ਕੀ ਆ ਭਾਈ, ਤੂੰ ਕਿਹੜੇ ਪਿੰਡੋਂ ਆਇਆ, ਤੂੰ ਕਿੱਥੋਂ ਆਇਆ? ਸਾਧ ਸੰਗਤ, ਅਸੀਂ ਗੁਰੂ ਦਾ ਪੱਲਾ ਫੜੀਏ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਇਹ ਜਿਹੜਾ ਗੁਰੂ ਦਾ ਦਰ ਆ ਨਾ, ਇਹ ਹਜ਼ੂਰੀ 'ਚ ਜਿਹੜਾ ਮਰਜ਼ੀ ਤੁਹਾਡੇ ਵਿੱਚੋਂ ਤਿਆਰ ਪਰ ਤਿਆਰ ਸਿੰਘ ਆ ਕੇ ਗੁਰੂ ਦੀ ਹਜ਼ੂਰੀ 'ਚ ਬਹਿ ਜਾਵੇ, ਕੋਈ ਇਹ ਨਹੀਂ ਪੁੱਛੇਗਾ ਤੂੰ ਕਿੱਥੋਂ ਆਇਆ, ਤੇਰੀ ਜਾਤੀ ਕੌਣ ਹੈ, ਕਿੱਥੋਂ ਆਇਆ ਹੈ, ਕਿਹੜੀ ਜਾਤ ਨਾਲ ਸੰਬੰਧ ਰੱਖਦਾ ਹੈ। ਇਹ ਆ ਗੁਰੂ ਦਾ ਘਰ। ਸੱਚੇ ਸੌਦੇ ਵਾਲੇ ਆਏ ਸੀ ਨਾ, ਝੂਠੇ ਸੌਦੇ ਵਾਲੇ, ਸਾਰਾ ਕੁਝ ਫੇਲ ਹੋ ਗਿਆ। ਸਾਧ ਸੰਗਤ ਦੇ ਪਖੰਡੀਆਂ ਮਗਰ ਜਦੋਂ ਲੱਗਾਂਗੇ ਨਾ, ਦੰਭੀਆਂ ਦੇ ਮਗਰ, ਜਿਹੜਾ ਨਿੱਕੀ ਭੇਟਾ ਦਿੰਦਾ ਉਹਨੂੰ ਸ਼ੀਸ਼ੇ 'ਚ ਹੀ ਫਿਰ ਦਰਸ਼ਨ ਹੁੰਦੇ ਆ। ਜਿਹੜੇ ਲੱਖਾਂ ਰੁਪਈਏ ਦਿੰਦੇ ਉਹਨਾਂ ਨੂੰ ਅੱਗੇ ਖੜਿਆ ਜਾਂਦਾ ਵਾ। ਇਹ ਗੁਰੂ ਨਾਨਕ ਦਾ ਘਰ ਆ। ਇਹ ਗੁਰੂ ਨਾਨਕ ਦੇ ਘਰੇ ਆ ਕੇ ਉਦਾਂ ਵੀ ਮੱਥਾ ਟੇਕ ਦੋਗੇ ਨਾ, ਭਾਈ ਗੁਰਦਾਸ ਜੀ ਲਿਖਦੇ ਆ, ਭਾਵਨੀ ਭਗਤ ਭਾਏ ਕੌਡੀ ਅਗਰ ਭਾਖ ਰੱਖੈ ਤਾਂ ਹੈ ਗੁਰ ਸਰਬ ਨਿਦਾਨ।